ਸਤਲੁਜ ਪ੍ਰੈੱਸ ਕਲੱਬ ਰੋਪੜ ਦਾ ਬਹੁਤ ਵਧੀਆ ਅੱਜ ਉਪਰਾਲਾ, ਜਿੱਥੇ ਸਤਲੁਜ ਪ੍ਰੈੱਸ ਕਲੱਬ ਅ, ਰੋਪੜ ਦੀ ਆਮ ਲੋਕਾਂ ਦੀ ਆਵਾਜ਼, ਆਮ ਲੋਕਾਂ ਦੀਆਂ ਸਮੱਸਿਆਵਾਂ, ਆਮ ਲੋਕਾਂ ਦੇ ਸੁਝਾਅ ਹਰ ਦਿਨ ਅ, ਸਾਰੀ ਸਰਕਾਰ ਸਾਹਮਣੇ ਅ, ਜਿਹੜਾ ਉਹ ਰੱਖਦਾ, ਸਾਰੇ ਸਿਸਟਮ ਸਾਹਮਣੇ ਰੱਖਦਾ। ਉੱਥੇ ਆਪਣੀ ਸੇਵਾ ਨੂੰ ਅੱਗੇ ਵਧਾਉਂਦੇ ਹੋਏ ਸਤਲੁਜ ਪ੍ਰੈੱਸ ਕਲੱਬ ਦੀ ਸਾਰੀ ਟੀਮ ਵੱਲੋਂ, ਸਾਰੀ ਟੀਮ ਇੱਥੇ ਮੌਜੂਦ ਹੈ, ਅ, ਸਾਡੇ ਬੱਗਾ ਜੀ, ਕੰਬੋਜ ਸਾਹਿਬ ਔਰ ਬਾਕੀ ਸਾਰੀ ਟੀਮ ਹੈ, ਸਾਰੇ ਦੇ ਨਾਂ ਲਵਾਂ ਤਾਂ ਬੜੀ ਲੰਬੀ ਲਿਸਟ ਹੈ। ਮੈਂ ਤਾਂ ਕਿਉਂਕਿ ਨੌ ਲੈ ਤੇ ਜਿਹੜੇ ਕਾਰਡ ਲੈ ਕੇ ਆਏ ਮੈਂ ਲਾਲ ਚਿਹਰੇ ਦੇ ਉੱਤੇ। ਇਹਨਾਂ ਇਹਨਾਂ ਦੀ ਇਹਨਾਂ ਦੀ ਅਗਵਾਈ ਦੇ ਵਿੱਚ ਅ, ਸਭ ਇਹਦਾ ਖੂਨਦਾਨ ਕੈਂਪ ਲਾਇਆ ਜਾ ਰਿਹਾ, ਜਿਹਦੀ ਕਿ ਸਿਵਲ ਹਸਪੀਟਲ ਦੇ ਵਿੱਚ ਸ਼ੁਰੂਆਤ ਹੋਈ ਹੈ। ਇਹਦੇ ਲਈ ਸਤਲੁਜ ਪ੍ਰੈੱਸ ਕਲੱਬ ਵਧਾਈ ਦਾ ਪਾਤਰ ਹੈ ਤੇ ਉਮੀਦ ਕਰਦਾ ਕਿ ਸਤਲੁਜ ਪ੍ਰੈੱਸ ਕਲੱਬ ਇਸੇ ਤਰੀਕੇ ਦੇ ਨਾਲ ਜਿਹੜਾ ਸ਼ਹਿਰ ਦੀ, ਜ਼ਿਲ੍ਹੇ ਦੀ, ਪੰਜਾਬ ਦੀ ਸੇਵਾ ਕਰਦਾ ਰਹੇਗਾ ਤੇ ਅਸੀਂ ਵੀ ਇਸ ਸੇਵਾ ਦੇ ਵਿੱਚ ਹਰ ਵੇਲੇ ਸਤਲੁਜ ਪ੍ਰੈੱਸ ਕਲੱਬ ਦੇ ਨਾਲ ਸਪੋਰਟ ਕਰਾਂਗੇ।
क्या नाम है जी आपका?
अच्छा, मेरा नाम सर विनोद कक्कड़ है।
तो आप खूनदान कर रहे हैं, कैसा महसूस हो रहा है?
सर, खूनदान करना एक प्राउड वाली फीलिंग है, सबको करना चाहिए।
इससे पहले आपने कितनी बार खूनदान किया?
ਸਰ, ਨਾਰਮਲੀ ਜਿੱਥੇ ਮੌਕਾ ਮਿਲਦਾ ਖੂਨਦਾਨ ਕਰਦੇ ਰਹਿੰਦੇ ਆ।
लगभग?
लगभग बीस बीस पच्चीस बार मान लीजिए, क्योंकि जहाँ भी मौका मिलता।
बीस। रिकॉर्ड का आपको पता नहीं है प्रॉपर?
हाँ, प्रॉपर का रिकॉर्ड का नहीं पता सर, जहाँ पड़ता है।
ओके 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 जहाँ पे जरूरत पड़ती है तो आप समाज को क्या संदेश देना चाहते हैं खूनदान के ऊपर?
हाँ, पहुँच जाते हैं। ਸਮਾ ਸਮਾਜ ਨੂੰ ਇਹੀ ਸੰਦੇਸ਼ ਹੈ ਵੀ ਖੂਨਦਾਨ ਕਰਦੇ ਰਹਿਣਾ ਚਾਹੀਦਾ। ਇਹਦੇ ਨਾਲ ਕੋਈ ਕਮੀ ਨਹੀਂ ਹੁੰਦੀ, ਸਿਰਫ ਵਹਿਮ ਹੈ ਲੋਕਾਂ ਦਾ, ਇੱਕ ਦੂਜੇ ਨੂੰ ਡਰਾ ਦਿੰਦੇ ਆ। ਇਹਦੇ ਨਾਲ ਕਿਸੇ ਦੀ ਜਾਨ ਬਚ ਜਾਂਦੀ ਹੈ ਅਗਰ ਪਰਮ- ਇਹ ਤਾਂ ਪਰਮਾਤਮਾ ਦੀ ਕਿਰਪਾ ਹੈ। ਜਿਹੜੀ ਚੀਜ਼ ਰੈਗੂਲਰਲੀ ਬਣ ਜਾਂਦੀ, ਉਹਨੂੰ ਦ- ਦਾਨ ਕਰਨ 'ਚ ਤਾਂ ਕੋਈ ਹਰਜ ਨਹੀਂ ਹੈ।
आज सतलुज प्रेस क्लब रूपनगर की तरफ से सिविल हॉस्पिटल रूपनगर में खूनदान कैंप का आयोजन। एक हमारा नारा है, खूनदान महादान जन कल्याण।
ਜਾਨ ਕਲਿਆਣ।
ਚੈੱਕ ਚੈੱਕ ਹਾਂ।
Thank you.
ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ, ਭਾਗਾਂ ਵਾਲਾ ਦਿਨ ਹੈ ਕਿ ਸਤਲੁਜ ਪ੍ਰੈੱਸ ਕਲੱਬ ਰੂਪਨਗਰ ਵੱਲੋਂ ਇੱਕ ਬਲੱਡ ਕੈਂਪ ਜਿਹੜਾ ਕਿ ਰੋਪੜ ਦੇ ਸਰਕਾਰੀ ਹਸਪੀਟਲ ਦੇ ਵਿੱਚ ਲਗਾਇਆ ਗਿਆ ਤੇ ਜਿਹਦੇ ਵਿੱਚ ਪੱਤਰਕਾਰਾਂ ਵੱਲੋਂ ਜਿਹੜਾ ਬਲੱਡ ਡੋਨੇਟ ਕੀਤਾ ਜਾ ਰਿਹਾ। ਪਹਿਲਾਂ ਦਿਖਾਓ ਇੱਧਰ ਜਿਹੜੇ ਕਿ ਵਿਨੋਦ ਜੀ ਹੈ, ਵਿਨੋਦ ਕੱਕੜ ਜੀ ਹੈ, ਜਿਹੜੇ ਕਿ ਪਹਿਲੀ ਵਾਰੀ, ਸ਼ਾਇਦ ਪਹਿਲੀ ਵਾਰੀ ਕਰ ਰਹੇ ਹੋ।
ਨਹੀਂ, ਇਹ ਕਾਫੀ ਟਾਈਮ, ਕਾਫੀ ਵਾਰੀ ਬਲੱਡ, ਮਤਲਬ ਕਾਫੀ ਲੰਬੇ ਸਮੇਂ ਬਾਅਦ ਵਿੱਚ ਥੋੜ੍ਹਾ ਗੈਪ ਪੈ ਗਿਆ ਸੀ, ਪਰ ਹੁਣ ਠੀਕ ਹੈ ਜੀ।
ਅੱਛਾ,
ਨੋਰਮਲੀ ਜਦੋਂ ਵੀ ਮੌਕਾ ਮਿਲਦਾ ਸਰ ਕਰਦੇ ਰਹੀਦਾ, ਕਿਉਂਕਿ ਤਾਂ ਖੂਨਦਾਨ ਮਹਾਂ ਕਲਿਆਣ, ਇਹ ਤਾਂ ਪਰਮਾਤਮਾ ਦੀ ਬਖਸ਼ੀ ਹੋਈ ਚੀਜ਼ ਜਿਹੜੀ ਰੀਸਾਈਕਲ ਹੋ ਕੇ ਫੇਰ ਬਣ ਜਾਂਦੀ ਹੈ। ਇਹ ਤਾਂ ਲੋਕਾਂ 'ਚ ਵਹਿਮ ਹੈ, ਡਰ ਹੈ ਵੀ ਆਹ ਚੀਜ਼ ਹੁੰਦੀ ਹੈ, ਪਰ ਇੱਦਾਂ ਕੁਛ ਨਹੀਂ, ਕੋਈ ਘਬਰਾ ਨਹੀਂ। ਆਹ ਕਦੇ ਇਹ ਹੁੰਦਾ ਵੀ ਬਿਮਾਰੀ ਬਿਮਾਰੀ ਦੇ ਵਿੱਚ ਰੁਕਣਾ ਪੈ ਜਾਂਦਾ, ਉਹ ਗੱਲ ਵੱਖਰੀ ਹੈ, ਕਿਉਂਕਿ ਸਿਹਤ ਸਭ ਲਈ ਜ਼ਰੂਰੀ ਹੈ, ਕਿਉਂਕਿ ਦਾਨ ਕਰਨਾ ਅਲੱਗ ਚੀਜ਼ ਹੈ, ਸਿਹਤ ਵੀ ਕਿਸੇ ਦਾ ਖਿਆਲ ਰੱਖਣ ਲੱਗ, ਜਦੋਂ ਮੌਕਾ ਮਿਲਦਾ ਕਰਦੇ ਰਹਿਣਾ ਚਾਹੀਦਾ ਜੀ।
ਬਿਲਕੁਲ। ਇਹ ਕੱਕੜ ਸੀਗੇ ਤੇ ਸਾਡੇ ਭਾਈ ਸਾਹਿਬ ਹੈ ਇੱਧਰ, ਇਹਨਾਂ ਨੇ ਵੀ ਖੂਨਦਾਨ ਕੀਤਾ ਸਾਡੇ ਅੱਜ ਸਤਲੁਜ ਪ੍ਰੈੱਸ ਕਲੱਬ ਦੇ ਸੱਦੇ ਦੇ ਅਨੁਸਾਰ। ਹਾਂਜੀ, ਕਿਆ ਨਾਮ ਤੁਹਾਡਾ?
ਅੰਮ੍ਰਿਤਪਾਲ ਸਿੰਘ ਹੈ ਜੀ।
ਅਮਰਪਾਲ ਸਿੰਘ। ਪਹਿਲਾਂ ਵੀ ਖੂਨ ਪਹਿਲੀ ਵਾਰੀ ਕਰਨ ਲੱਗੇ?
ਪਹਿਲੀ ਵਾਰ ਹੈ ਜੀ।
ਕਿਵੇਂ ਮਹਿਸੂਸ ਹੋ ਰਿਹਾ? ਠੀਕ ਠਾਕ ਹੈ?
ਠੀਕ ਠਾਕ, ਹਾਂਜੀ ਹਾਂਜੀ।
ਕੋਈ ਘਬਰਾਹਟ ਨਹੀਂ ਹੈ?
ਨਹੀਂ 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 ਘਬਰਾਹਟ ਨਹੀਂ ਹੈਗੀ।
ਜੀ ਜੀ ਕਿਹੜੇ ਜਗ੍ਹਾ ਤੇ ਰਹਿਣ ਵਾਲੇ ਤੁਸੀਂ?
ਪਿੰਡ ਬਹਿਰਾਮਪੁਰ ਜ਼ਿਮੀਂਦਾਰਾ ਜੀ ਮੇਰਾ ਪਿੰਡ।
ਜੀ ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਪਹਿਲੀ ਵਾਰੀ ਖੂਨ ਦਿੱਤਾ ਜੀ। ਤੇ ਅੱਗੇ ਸਾਡੇ ਹੈਗੇ ਸਤਲੁਜ ਪ੍ਰੈੱਸ ਕਲੱਬ ਦੇ ਪ੍ਰਧਾਨ ਸਾਹਿਬ।
ਸਾਈਡ ਤੇ ਤੁਸੀਂ ਤਾਂ ਹੋਵੋ।
ਹਾਂਜੀ, ਤੇ ਪ੍ਰਧਾਨ ਜੀ ਨੂੰ ਆਪਾਂ ਤੁਸੀਂ ਦੇਖ ਹੀ ਰਹੇ ਹੋ। ਅ, ਸਾਡੇ ਸਤਲੁਜ ਪ੍ਰੈੱਸ ਕਲੱਬ ਦੇ ਜਿਹੜੇ ਪ੍ਰਧਾਨ ਅਵਤਾਰ ਸਿੰਘ ਕੰਬੋਜ ਵੱਲੋਂ ਵੀ ਖੂਨਦਾਨ ਕੀਤਾ ਜਾ ਰਿਹਾ। ਤੁਸੀਂ ਪਹਿਲਾਂ ਤਸਵੀਰ ਦੇ ਵਿੱਚ ਦਿਖਾਓ, ਇਹਨਾਂ ਦਾ ਚਿਹਰਾ ਦਿਖਾਓ ਜਰਾ ਵੀ ਠੀਕ ਠਾਕ ਤਾਂ ਹੈਗਾ ਵੀ ਸਭ ਠੀਕ ਹੈ, ਖੁਸ਼ ਹੈ। ਤੇ ਅਵਤਾਰ ਜੀ, ਪ- ਖੂਨਦਾਨ ਕਰਨ ਲੱਗੇ ਹੋ, ਪਹਿਲੀ ਵਾਰੀ ਕਰਨ ਲੱਗੇ ਹੋ?
ਨਹੀਂ ਜੀ, ਪਹਿਲਾਂ ਵੀ ਕੀਤਾ ਹੈ।
ਅੱਛਾ, ਚਲੋ, ਪੱਤਰਕਾਰਾਂ ਨੂੰ ਖੂਨਦਾਨ ਕਰਦੇ ਹੋਏ ਦੇਖਦੇ ਹੋਏ ਵੀ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਪੱਤਰਕਾਰ ਵੀ ਖੂਨਦਾਨ ਕਰ ਰਹੇ ਹੈ, ਤੇ ਕਿਵੇਂ ਮਹਿਸੂਸ ਕਰ ਰਹੇ ਤੁਸੀਂ?
ਹਾਂ, ਪਹਿਲੀ ਵਾਰੀ ਨਹੀਂ। ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ। ਇੱਕ ਵੱਖਰੀ ਤਰ੍ਹਾਂ ਦਾ ਮਾਣ ਫਖਰ ਹੁੰਦਾ ਹੈ ਜਦੋਂ ਇੱਦਾਂ ਦਾ ਆਪਾਂ ਕੋਈ ਕਾਰਜ ਕਰਦੇ ਹਾਂ ਨਾ।
ਹੂੰ। ਹਾਂਜੀ, ਰੈਡੀ। ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਮਾਣ ਮਹਿਸੂਸ ਹੋ ਰਿਹਾ, ਫਖਰ ਮਹਿਸੂਸ ਹੋ ਰਿਹਾ ਹੈ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਹੈਗਾ। ਇਸ ਦੇ ਨਾਲ ਲੋਕਾਂ ਦੀ ਕਿਸੇ ਨਾ ਕਿਸੇ ਦੀ ਲੋੜਵੰਦ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ। ਸੋ ਸਾਨੂੰ ਵੀ ਇਹ ਮੌਕਾ ਮਿਲਿਆ ਹੈ ਸਤਲੁਜ ਪ੍ਰੈੱਸ ਕਲੱਬ ਦੇ ਵੱਲੋਂ, ਅਸੀਂ ਪਹਿਲੀ ਵਾਰ ਸਮਾਜ ਸੇਵਾ ਦਾ ਕੋਈ ਇਸ ਤਰ੍ਹਾਂ ਦਾ ਕੰਮ ਕਰਨ ਲੱਗੇ ਹਾਂ ਅਤੇ ਖਾਸ ਕਰਕੇ ਇਹ ਸਾਡਾ ਜਿਹੜਾ ਖੂਨਦਾਨ ਕੈਂਪ ਹੈਗਾ, ਇਹ ਥੈਲਾਸੀਮੀਆ ਦੇ ਮਰੀਜ਼ਾਂ ਨੂੰ ਸਮਰਪਿਤ ਹੈਗਾ, ਕਿਉਂਕਿ ਥੈਲਾਸੀਮੀਆ ਇੱਕ ਉਹ ਬਿਮਾਰੀ ਹੈ ਜਿਹੜੀ ਜਮਾਂਦਰੂ ਬਿਮਾਰੀ ਹੁੰਦੀ ਹੈ ਅਤੇ ਇਸ ਦੇ ਵਿੱਚ ਬੱਚਿਆਂ ਦੇ ਖੂਨ ਬਣਨ ਦੀ ਪ੍ਰਕਿਰਿਆ ਬਹੁਤ ਘੱਟ ਹੁੰਦੀ ਹੈਗੀ, ਤਾਂ ਫਿਰ ਉਹਨਾਂ ਨੂੰ ਲਗਾਤਾਰ ਖੂਨ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ, ਕਿਉਂਕਿ ਦਸ ਪੰਦਰਾਂ ਦਿਨਾਂ ਬਾਅਦ ਉਹਨਾਂ ਨੂੰ ਖੂਨ ਦੇਣਾ ਹੁੰਦਾ ਹੈ। ਅਤੇ ਉਸਨੂੰ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਜਿਹੜਾ ਬਲੱਡ ਕੈਂਪ ਹੈਗਾ ਸਾਡਾ ਖੂਨਦਾਨ ਕੈਂਪ, ਅਸੀਂ ਥੈਲਾਸੀਮੀਆ ਦੇ ਮਰੀਜ਼ਾਂ ਨੂੰ ਸਮਰਪਿਤ ਕੀਤਾ ਹੈਗਾ। ਅਤੇ ਵੈਸੇ ਵੀ ਬਹੁਤ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਲੱਬ ਦੇ ਵੱਲੋਂ, ਅਤੇ ਅੱਗੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਕਲੱਬ, ਅਸੀਂ ਸਾਰੇ ਸਾਥੀ ਰਲ ਕੇ ਇਸੇ ਤਰ੍ਹਾਂ ਸਮਾਜ ਸੇਵਾ ਦੇ ਕੰਮ ਲਗਾਤਾਰ ਆਪਾਂ ਕਰਦੇ ਰਹੀਏ।
ਧੰਨਵਾਦ। ਕਹਿਣਾ ਚਾਹੁੰਦੇ ਹੋ?
ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ ਜੋ ਕਿ ਸਤਲੁਜ ਪ੍ਰੈਸ ਕਲੱਬ ਵੱਲੋਂ ਇੱਥੇ ਕੀਤਾ ਜਾ ਰਿਹਾ ਹੈ ਰੋਪੜ ਵਿੱਚ, ਸਾਡੇ ਬਲੱਡ ਬੈਂਕ ਸੈਂਟਰ ਦੇ ਅੰਦਰ ਹੀ। ਸਾਨੂੰ ਦੇਖੋ, ਟਾਈਮ ਟੂ ਟਾਈਮ ਬਲੱਡ ਦੀ ਹਮੇਸ਼ਾ ਸ਼ੋਰਟੇਜ ਰਹਿੰਦੀ ਹੈ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਸਾਡਾ ਬਲੱਡ ਜਿਹੜਾ ਹੈ ਥੈਲੇਸੀਮੀਆ ਦੇ ਬੱਚੇ, ਜੋ ਕਿ ਚੌਦਾਂ ਬੱਚੇ ਸਾਡੇ ਕੋਲ ਇੱਥੇ ਰਜਿਸਟਰਡ ਹੈ, ਜਿਨ੍ਹਾਂ ਨੂੰ ਹਰ ਪੰਦਰਾਂ ਦਿਨ ਬਾਅਦ ਬਲੱਡ ਚੜ੍ਹਦਾ ਪਿਆ, ਅਤੇ ਅਸੀਂ ਜਿੰਨਾ ਵੀ ਕੋਸ਼ਿਸ਼ ਕਰਦੇ ਹਾਂ, ਹਮੇਸ਼ਾ ਉਹ ਸ਼ੋਰਟੇਜ ਰਹਿੰਦੀ ਹੀ ਹੈ। ਅਤੇ ਇੱਦਾਂ ਕਿੰਨੇ ਹੀ ਐਨ ਜੀ ਓਜ਼ ਇਕੱਠੇ ਹੋ ਕੇ ਸਾਡੇ ਕੋਲ ਆਪਣੇ ਆਪ ਹੀ ਇਸ ਦੇ ਵਿੱਚ ਸਾਨੂੰ ਹੀ ਪ੍ਰੋਤਸਾਹਨ ਦਿੰਦੇ ਨੇ ਕਿ ਆ ਕੇ ਆਪਣਾ ਬਲੱਡ ਡੋਨੇਟ ਕਰਦੇ ਆ, ਅਤੇ ਉਹਦੇ ਹੀ ਸੇਮ ਲੈਵਲ 'ਤੇ ਹੀ I think ਤੁਹਾਡੇ ਕਲੱਬ ਨੇ ਵੀ ਇਸ ਚੀਜ਼ ਦਾ ਉਪਰਾਲਾ ਜਿਹੜਾ ਕੀਤਾ ਹੈ। ਇਹ ਬਹੁਤ ਹੀ ਜ਼ਿਆਦਾ ਇੱਕ ਬੜੀ ਸਾਡੇ ਲਈ ਬੜੀ ਗਰਵ ਦੀ ਗੱਲ ਹੈ ਕਿ ਤੁਸੀਂ ਆ ਕੇ ਇੱਥੇ ਸਾਰਿਆਂ ਦੇ ਲਈ ਆਪਣਾ ਇੱਕ ਯੋਗਦਾਨ ਸਾਡੇ ਸਮਾਜ ਲਈ ਕਰਦੇ ਪਏ। Thank you ਜੀ।
Thank you, ਧੰਨਵਾਦ। ਸਤਲੁਜ ਪ੍ਰੈੱਸ ਕਲੱਬ ਦੇ ਸਰਪ੍ਰਸਤ ਸਰਬਜੀਤ ਸਿੰਘ ਸਾਡੇ ਨਾਲ ਹੈ। ਸਰਬਜੀਤ ਜੀ, ਅੱਜ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ, ਕਿਵੇਂ, ਕਿਆ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਸਤਲੁਜ ਸਤਲੁਜ ਪ੍ਰੈੱਸ ਕਲੱਬ ਰੂਪਨਗਰ ਵੱਲੋਂ ਜੋ ਥੈਲੇਸੀਮੀਆ ਦੇ ਬੱਚੇ ਆ ਪੀੜਤ, ਉਹਨਾਂ ਦੇ ਸਹਾਇਤਾ ਲਈ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਸਮੂਹ ਸਤਲੁਜ ਪ੍ਰੈੱਸ ਕਲੱਬ ਦੇ ਮੈਂਬਰ ਹੈ ਜੋ ਵਧਾਈ ਦੇ ਪਾਤਰ ਹੈ, ਜੋ ਪਹਿਲੀ ਵਾਰੀ ਕੈਂਪ ਲਾ ਰਹੇ ਆ ਬਲੱਡ ਬੈਂਕ ਰੋਪੜ ਵਿੱਚ ਆ ਕੇ, ਅਤੇ ਸਾਡੇ ਇੱਥੇ ਐਮ ਐਲ ਏ ਸਾਹਿਬ ਦਿਨੇਸ਼ ਚੱਡਾ ਜੀ ਆ ਪਹੁੰਚੇ, ਉਹਨਾਂ ਦਾ ਵੀ ਅਸੀਂ ਬੜਾ ਸਵਾਗਤ ਕਰਦੇ ਆ, ਧੰਨਵਾਦ ਕਰਦੇ ਆ ਜੋ ਸਾਡੇ ਕੈਂਪ 'ਚ ਪਹੁੰਚੇ ਆ। ਅਤੇ ਜੋ ਖੂਨਦਾਨੀ ਆ ਉਹਨਾਂ ਦਾ ਅਸੀਂ ਸ ਸਾਨੂੰ ਵੱਧ ਧੰਨਵਾਦ ਕਰਦੇ ਜੋ ਖੂਨਦਾਨ ਕਰ ਰਹੇ ਹੈ। ਖੂਨਦਾਨ ਹੈ ਜੋ ਵੱਡਾ ਦਾਨ ਹੈ, ਅਤੇ ਇਸ ਨਾਲ ਮੈਂ ਧੰਨਵਾਦ ਕਰਦਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਜਿਵੇਂ ਰਾਜ ਨੇ ਕਿਹਾ, ਖੂਨਦਾਨ ਮਹਾਦਾਨ ਹੈ, ਇਸ ਤੋਂ ਬੜਾ ਕੋਈ ਦਾਨ ਨਹੀਂ ਹੈ। ਹਰ ਇੱਕ ਅਠਾਰਾਂ ਸਾਲ ਤੋਂ ਪੈਂਹਠ ਸਾਲ ਦੇ ਬੰਦਿਆਂ ਨੂੰ ਖੂਨਦਾਨ ਦੇਣਾ ਚਾਹੀਦਾ। ਮੈਂ ਤਾਂ ਖੁਦ ਸੋਚਦਾ ਸੀ, ਮੇਰੀ ਉਮਰ ਤਾਂ ਪੈਂਹਠ ਸਾਲ ਤੋਂ ਉੱਪਰ ਹੋ ਗਈ ਹੈ, ਮੇਰੇ 'ਚ ਜਜ਼ਬਾ ਸੀਗਾ ਮੈਂ ਵੀ ਖੂਨਦਾਨ ਕਰਾਂ, ਲੇਕਿਨ ਉਮਰ ਦੇ ਲਿਹਾਜ਼ ਨਾਲ ਡਾਕਟਰ ਨੇ ਮੇਰਾ ਖੂਨ ਲੈਣਾ ਨਹੀਂ ਹੈ।
ਅੱਛਾ,
ਸੋ ਇਸ ਕਰਕੇ ਮੈਂ ਵਧਾਈ ਦਿੰਦਾ ਜਿਹਨਾਂ ਨੇ ਖੂਨਦਾਨ ਦਿੱਤਾ ਉਹਨੂੰ।
ਖੂਨਦਾਨੀਆਂ ਨੂੰ ਤੁਸੀਂ ਆਸ਼ੀਰਵਾਦ ਦੇਣ ਤਾਂ ਆਏ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਪਹਿਲਾਂ ਦਿੰਦਾ ਵੀ ਰਿਹਾ ਖੂਨ ਅਸੀਂ।
ਇਹ ਉਪਰਾਲਾ ਜਿਹੜਾ ਸਤਲੁਜ ਪ੍ਰੈੱਸ ਕਲੱਬ ਵੱਲੋਂ ਕੀਤਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਜੀ ਇਹੀ ਹੈ ਵੀ ਜਿਹੜਾ ਹੈਗਾ ਆਪ ਨਹੀਂ ਦੇ ਸਕਦਾ ਤਾਂ ਜਿਹੜਾ ਹੈਗਾ ਘੱਟੋ ਘੱਟ ਜਿਹੜੇ ਹੈਗੇ ਇੱਥੇ ਮਦਦ ਕਰਨੀ ਚਾਹੀਦੀ ਹੈ ਜੀ, ਖੂਨਦਾਨ ਕਰ ਰਹੇ ਹੈ ਉਹਨਾਂ ਨੂੰ ਆਸ਼ੀਰਵਾਦ ਦੇਣਾ ਚਾਹੀਦਾ ਇੱਥੇ ਆ ਕੇ।
ਬਿਲਕੁਲ, thank you, ਧੰਨਵਾਦ ਬਹੁਤ ਬਹੁਤ। ਹਾਂਜੀ ਕਿਰਪਾਲ ਸਿੰਘ ਜੀ, ਤੁਸੀਂ ਵੀ ਸਾਡੇ ਮੈਂਬਰ ਹੋ।
ਜੀ, ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਕਿਉਂਕਿ ਸਾਡੇ ਜਿਹੜੇ ਪ੍ਰੈਸ ਕਲੱਬ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਹੈ ਜਿਹੜੇ ਸਤਲੁਜ ਪ੍ਰੈਸ ਕਲੱਬ ਦੇ ਜਿਹੜੇ ਮੈਂਬਰ ਸਾਹਿਬਾਨ ਹੈ, ਜਿਵੇਂ ਕਿ ਅੱਜ ਪ੍ਰਧਾਨ ਜੀ ਅਵਤਾਰ ਸਿੰਘ ਜੀ ਹੈ, ਬੱਗਾ ਜੀ ਹੈ, ਸਰਬਜੀਤ ਜੀ ਹੈ ਜੀ, ਹੋਰ ਸਾਰੇ ਮਿਹਰਬਾਨ ਜਿਹੜੇ ਸਾਡੇ ਕਮੇਟੀ ਮੈਂਬਰ ਹੈ, ਉਹ ਸਾਰੇ ਪਹੁੰਚੇ ਆ। ਉਹਨਾਂ ਵੱਲੋਂ ਇੱਕ ਬਹੁਤ ਹੀ ਵੱਡਾ ਇੱਕ ਖੂਨਦਾਨ ਜਿਹੜਾ ਕੈਂਪ ਰੱਖਿਆ ਗਿਆ, ਜਿਹੜਾ ਕਿ ਇੱਕ ਮਸ਼ੀਨ ਨਹੀਂ ਖੂਨ ਤਿਆਰ ਕਰ ਸਕਦੀ, ਸਿਰਫ ਇੱਕ ਬਾਡੀ ਸਰੀਰ ਹੈ ਜਿਹੜਾ ਉਹ ਹੀ ਖੂਨ ਤਿਆਰ ਕਰ ਸਕਦਾ। ਆਮ ਅਕਸਰ ਨੂੰ ਸਾਨੂੰ ਲੋੜ ਪੈਂਦੀ ਹੈ, ਜਿਵੇਂ ਕਿ ਗਰਮੀ ਦਾ ਸੀਜ਼ਨ ਲੰਘ ਚੱਲਿਆ ਔਰ ਇਹਦੇ ਵਿੱਚ ਬਹੁਤ ਖੂਨ ਦੀ ਜਿਹੜੀ ਕਮੀ ਆ ਜਾਂਦੀ ਹੈ। ਅੱਜ ਸਾਡੇ ਪ੍ਰੈਸ ਕਲੱਬ ਦੇ ਜਿਹੜੇ ਅਵਤਾਰ ਸਿੰਘ ਜੀ ਜਿਹੜੇ ਉਹਨਾਂ ਦੀ ਸੋਚ ਸਮਝ ਦੇ ਨਾਲ ਬਹੁਤ ਹੀ ਵੱਡਾ ਇੱਕ ਖੂਨ ਕੈਂਪ ਰੱਖਿਆ ਗਿਆ, ਜਿਹਦੇ ਵਿੱਚ ਸਾਰੇ ਮੈਂਬਰ ਸਾਹਿਬਾਨ ਪਹੁੰਚੇ ਆ ਔਰ ਸਾਰੇ ਖੂਨਦਾਨ ਵੀ ਅੱਜ ਕਰਨਗੇ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਜਿਹੜੇ ਕਿ ਸਾਡੇ ਅ, ਸਤਲੁਜ ਪ੍ਰੈੱਸ ਕਲੱਬ ਦੇ ਜਿਹੜੇ ਫਾਊਂਡਰ ਮੈਂਬਰ ਹੈ, ਅ, ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਅੱਜ ਇਸ
ਸਭ ਨੂੰ ਪਹਿਲੇ ਜੈ ਸ਼੍ਰੀ ਰਾਮ ਜੀ। ਮੈਂ ਅੱਜ ਸਤਲੁਜ ਪ੍ਰੈੱਸ ਕਲੱਬ ਦੇ ਮੈਂਬਰ ਹੋਣ ਦੇ ਨਾਤੇ ਆਏ ਹੋਏ ਸਾਰੇ ਜਿਹੜੇ ਡੋਨਰ ਹੈਗੇ, ਉਹਨਾਂ ਦਾ ਹਾਰਦਿਕ ਅਭਿਨੰਦਨ ਕਰਦਾ ਤੇ ਕਹਿੰਦਾ ਹਾਂ ਕਿ ਅਸੀਂ ਸਤਲੁਜ ਪ੍ਰੈੱਸ ਕਲੱਬ ਵਾਲਿਆਂ ਨੇ ਇੱਕ ਨਾਰਾ ਬਣਾਇਆ ਹੈ, खूनदान महादान जन कल्याण, क्योंकि ये दान जो है, इसकी आज तक ना तो कोई मशीन बनी है, ये तो इंसान के शरीर में ही तैयार होता है और इंसान ही इसको डोनेट कर सकता है। तो मैं हर एक व्यक्ति से ये अनुरोध करता हूँ, प्रार्थना करता हूँ कि जो खून देने लायक हो, वो ज़रूर ज़िंदगी में खून दान करे। मैंने भी आज तक बीस बार खून दान कर दिया है और आगे भी ये प्रक्रिया मेरी ਵੱਲੋਂ ऐसे ही चलती रहेगी। जय श्री राम।
ਕੈਂਪ ਲਗਾਇਆ ਪ੍ਰੈਸ ਕਲੱਬ ਵੱਲੋਂ?
ਸਰ, ਇਹ ਬਹੁਤ ਵਧੀਆ ਉਪਰਾਲਾ ਜਿਹੜਾ ਸਤਲੁਜ ਪ੍ਰੈੱਸ ਕਲੱਬ ਵੱਲੋਂ ਕੀਤਾ ਜਾ ਰਿਹਾ ਕਿ ਥੈਲਸੀਮੀਆ ਦੇ ਪੇਸ਼ੈਂਟ ਲਈ ਬਹੁਤ ਲੋੜਵੰਦ ਪੇਸ਼ੈਂਟ ਹੁੰਦੇ, ਕਿਉਂਕਿ ਉਹਨਾਂ ਤੋਂ ਹਰ ਚਾਰ ਪੰਜ ਦਿਨ ਬਾਅਦ ਹੀ ਬਲੱਡ ਦੀ ਲੋੜ ਰਹਿੰਦੀ ਹੈ। ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਤੁਸੀਂ ਔਰ ਮੈਂ ਇਸ ਗੱਲ ਦਾ ਪ੍ਰੋਤਸਾਹਿਤ ਕਰਦਾ ਤੁਹਾਨੂੰ ਕਿ ਜਿਹੜੇ ਡੋਨਰ ਹੈ ਤੁਹਾਡੇ, ਉਹ ਵੀ ਬੜੇ ਅੱਛੇ ਹੈ, ਕਿਉਂਕਿ ਮੈਂ ਅਮੂਮਨ ਕਲੱਬਾਂ 'ਚ ਜਾਂਦਾ, ਬਲੱਡ ਡੋਨੇਸ਼ਨ ਕੈਂਪਾਂ 'ਚ, ਔਰ ਦੇਖਿਆ ਹੈ ਕਿ ਰੋਪੜ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵੀ ਹੈ ਲੋਕਾਂ 'ਚ ਕਿ ਜਿਹੜੇ ਬਲੱਡ ਆਪ ਡੋਨੇਟ ਕਰਨਾ ਚਾਹੁੰਦੇ ਆ, ਉਹ ਸੈਲਫ ਕਨਫੀਡੈਂਸ ਉਹਨਾਂ 'ਚ ਬੜਾ ਹੈ ਔਰ ਆਪ ਆ ਕੇ ਅੱਗੇ ਆ ਕੇ ਡੋਨੇਟ ਵੀ ਕਰਨਾ ਚਾਹੁੰਦੇ ਆ। ਇਹ ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ, ਉਹਨਾਂ ਨੂੰ ਬੜਾ ਅੱਛਾ ਪਲੇਟਫਾਰਮ ਦਿੱਤਾ ਕਿ ਤੁਸੀਂ ਆ ਕੇ ਹੋਰ ਵੀ ਵੱਧ ਚੜ੍ਹ ਕੇ ਜਿਹੜੇ ਬੱਚੇ ਯੰਗ ਬੱਚੇ ਹੈ, ਉਹਨਾਂ ਨੂੰ ਤੁਸੀਂ ਮੋਟੀਵੇਟ ਕੀਤਾ, ਕਿਉਂਕਿ ਨਸ਼ਾ ਜਿਹੜਾ ਹੈ ਇਹ ਬਹੁਤ ਵੱਡਾ ਇੱਕ ਪ- ਪ- ਪੰਜਾਬ ਦੇ ਵਿੱਚ ਉਹ ਬਣਿਆ ਹੋਇਆ ਕਿ ਬਹੁਤ ਵੱਡਾ ਇੱਕ ਇਸ਼ੂ ਬਣਿਆ ਹੋਇਆ, ਕਿਉਂਕਿ ਨਸ਼ੇ ਤੋਂ ਦੂਰ ਰੱਖਣਾ ਬੱਚਿਆਂ ਨੂੰ ਬਹੁਤ ਵੱਡਾ ਇੱਕ ਉਪਰਾਲਾ ਜ਼ਰੂਰੀ ਹੈ ਅਤੇ ਤੁਸੀਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਕਿ ਨਸ਼ੇ ਤੋਂ ਹਟਾ ਕੇ ਬੱਚਿਆਂ ਨੂੰ ਇੱਧਰ ਲਾ ਰਹੇ ਹੈ ਕਿ ਤਾਂ ਜੋ ਬੱਚੇ ਸੰਸਕਾਰੀ ਔਰ ਬੱਚੇ ਜਿਹੜੇ ਪਰਉਪਕਾਰੀ ਬਣਨ, ਤਾਂ ਜੋ ਸਮਾਜ ਦੇ ਵਿੱਚ ਉਹਨਾਂ ਦਾ ਇੱਕ ਨਾਮ ਬਣੇ ਔਰ ਸਮਾਜ ਸੇਵਾ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਸਤਿਕਾਰਯੋਗ ਸਮੂਹ ਸਤਲੁਜ ਪ੍ਰੈੱਸ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਕਿ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਖੂਨਦਾਨ ਮਹਾਂਦਾਨ, ਇੱਕ ਖੂਨ ਦੇ ਕਤਰੇ ਦੇ ਨਾਲ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ। ਇਸ ਕਰਕੇ ਇਹੋ ਜਿਹੇ ਉਪਰਾਲੇ ਸਾਰਿਆਂ ਨੂੰ ਰਲ ਮਿਲ ਕੇ ਸਮੂਹ ਸੰਗਤ ਨੂੰ, ਸਮੂਹ ਜ਼ਿਲ੍ਹਾ ਨਿਵਾਸੀਆਂ ਨੂੰ ਉਪਰਾਲੇ ਕਰਨੇ ਚਾਹੀਦੇ ਆ ਤਾਂ ਕਿ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਲੁਜ ਪ੍ਰੈੱਸ ਕਲੱਬ ਰੋਪੜ ਵੱਲੋਂ ਅੱਜ ਇਨਸਾਨੀਅਤ ਦੇ ਭਲੇ ਲਈ ਬਹੁਤ ਹੀ ਵਧੀਆ ਉਪਰਾਲਾ ਕਰਦੇ ਹੋਏ ਖੂਨਦਾਨ ਕੈਂਪ ਲਗਾਇਆ ਗਿਆ, ਜਿਹੜਾ ਮੈਂ ਸਮਝਦਾ ਇਨਸਾਨੀਅਤ ਦੇ ਭਲੇ ਦਾ ਸਭ ਤੋਂ ਉੱਤਮ ਕਾਰਜ ਆ, ਕਿਉਂਕਿ ਲਹੂ ਜਿਹੜਾ ਇਹ ਸਰੀਰ ਦੇ ਲਈ ਬਹੁਤ ਜ਼ਰੂਰੀ ਆ। ਖਾਸ ਕਰਕੇ ਜਦੋਂ ਕਿਸੇ ਮਰੀਜ਼ ਨੂੰ ਜ਼ਰੂਰਤ ਹੋਵੇ, ਜੇ ਉਸ ਵੇਲੇ ਉਹ ਉਹਨੂੰ ਲਹੂ ਮਿਲ ਜਾਂਦਾ ਤਾਂ ਉਹਦੀ ਜ਼ਿੰਦਗੀ ਬਚ ਜਾਂਦੀ ਆ। ਇਸ ਕਰਕੇ ਜਿਹੜਾ ਅੱਜ ਇਹ ਉਪਰਾਲਾ ਕਰ ਰਹੇ ਆ, ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ ਵਧਾਈ ਵੀ ਦਿੰਦਾ ਅਤੇ ਨਾਲ ਦੀ ਨਾਲ ਇਹ ਵੀ ਮੇਰੀ ਬੇਨਤੀ ਹੈ ਵੀ ਅੱਗੇ ਵਾਸਤੇ ਵੀ ਐਸੇ ਉਪਰਾਲੇ ਕਰਦੇ ਰਹਿਣ ਤਾਂ ਕਿ ਅਸੀਂ ਆਪਣੇ ਦੁਨਿਆਵੀ ਕੰਮਾਂ ਕਾਰਾਂ ਦੇ ਨਾਲ ਮਾਨਵਤਾ ਦਾ ਭਲਾ ਵੀ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਮੈਂ ਬੁਲਾਉਂਦਾ ਬਾਹਰ, ਬੁਲਾਉਂਦਾ ਉਹਨੂੰ ਬੁਲਾਉਂਦਾ। ਨਹੀਂ, ਉਹ ਚਲੇ ਗਏ ਸੀ ਪਟਿਆਲੇ, ਉਹ ਬਣ ਗਏ ਸੀਨੀਅਰ ਰੈਜ਼ੀਡੈਂਸ ਦੋ ਸਾਲ ਹੋ ਗਏ। ਜਿਹੜੇ ਸਵੇਰ ਦੇ ਬੈਠੇ ਤੇ ਉਹ ਬੁਲਾਉਂਦਾ ਉਹਨਾਂ ਨੂੰ ਉੱਪਰ।
ਮੈਮ ਉੱਨੀ ਚ ਆਏ ਸੀ, ਫਿਰ ਇਹ ਚਲੇ ਗਏ ਐਸ ਆਰ ਕਰਨ ਅੰਮ੍ਰਿਤਸਰ, ਉਸ ਤੋਂ ਬਾਅਦ ਫਿਰ ਇਹਨਾਂ ਦੀ ਪੋਸਟਿੰਗ ਇੱਥੇ ਹੋ ਗਈ।
ਅੱਜ ਦਾ ਜਿਹੜਾ ਪ੍ਰੋਗਰਾਮ ਸਤਲੁਜ ਪ੍ਰੈਸ ਕਲੱਬ ਨੂੰ ਕਰਾਇਆ ਗਿਆ।
ਇਹ ਬਹੁਤ ਵਧੀਆ ਗੱਲ ਆ ਜੀ, ਸਤਲੁਜ ਪ੍ਰੈਸ ਕਲੱਬ ਵੱਲੋਂ ਜੋ ਖੂਨਦਾਨ ਕੈਂਪ ਲਾਇਆ ਜਾ ਰਿਹਾ, ਇਹ ਬਹੁਤ ਵਧੀਆ ਇੱਕ ਪਰਉਪਕਾਰ ਵਾਲੀ ਗੱਲ ਆ, ਕਿਉਂਕਿ ਜਦੋਂ ਬੰਦੇ ਦਾ ਐਕਸੀਡੈਂਟ ਹੁੰਦਾ ਜਾਂ ਕਿਸੇ ਬਿਮਾਰੀ ਨਾਲ ਪੀੜਤ ਹੁੰਦਾ, ਡਾਕਟਰ ਸਾਹਿਬਾਨ ਅਚਨਚੇਤ ਕਹਿੰਦੇ ਬੰਦੇ ਨੂੰ ਬਲੱਡ ਚਾਹੀਦਾ। ਅੱਗੇ ਐਸੇ ਵੀ ਹਾਲਾਤ ਸਨ ਕਾਫੀ ਦੇਰ ਪਹਿਲਾਂ ਕਿ ਜਦੋਂ ਕੋਈ ਵਿਅਕਤੀ ਬਿਮਾਰ ਹੋ ਜਾਂਦਾ ਸੀ, ਐਕਸੀਡੈਂਟ ਹੋ ਜਾਵੇ, ਰਿਸ਼ਤੇ ਉਹਦੀ ਖਬਰ ਲੈਣ ਨਹੀਂ ਤੇ ਜਾਂਦੇ ਕਿ ਵੀ ਸਾਨੂੰ ਖੂਨ ਨਾ ਦੇਣਾ ਪੈ ਜਾਵੇ। ਉਦੋਂ ਇਹੋ ਜਿਹੇ ਹਾਲਾਤ 'ਤੇ ਲੋਕ ਖੂਨ ਦੇਣ ਤੋਂ ਇੰਨਾ ਡਰਦੇ ਤੇ ਖਬਰ ਵੀ ਤੇ ਲੈਣ ਜਾਂਦੇ। ਚਲੋ ਪ੍ਰਚਾਰ ਹੋਇਆ, ਲੋਕਾਂ ਵਿੱਚ ਜਾਗਰਤੀ ਆਈ, ਅੱਜ ਲੋਕ ਸਵੈਇੱਛਕ ਦੇ ਨਾਲ ਖੂਨ ਦੇਣ ਦੇ ਲਈ ਤਿਆਰ ਹਨ। ਪਰ ਜਿਹੜੀਆਂ ਜਥੇਬੰਦੀਆਂ ਇਹਦਾ ਪ੍ਰਬੰਧ ਕਰਦੀਆਂ ਹਨ, ਜਿਸ ਤਰ੍ਹਾਂ ਆਪ ਜੀ ਨੇ ਅੱਜ ਪ੍ਰੈ ਸਤਲੁਜ ਪ੍ਰੈੱਸ ਕਲੱਬ ਨੇ ਪ੍ਰਬੰਧ ਕੀਤਾ, ਉਹ ਸਾਰੇ ਵਧਾਈ ਦੇ ਪਾਤਰ ਹਨ, ਕਿਉਂਕਿ ਅਚਨਚੇਤ ਖੂਨ ਦਾ ਪ੍ਰਬੰਧ ਕਰਨਾ ਬੜਾ ਔਖਾ ਹੋ ਜਾਂਦਾ। ਸੋ ਜੇ ਸਾਡੇ ਬਲੱਡ ਬੈਂਕਾਂ ਦੇ ਵਿੱਚ ਖੂਨ ਸਟੋਰ ਹੋਵੇਗਾ ਤਾਂ ਮਰੀਜ਼ਾਂ ਨੂੰ ਐਮਰਜੈਂਸੀ ਜਦੋਂ ਡਿਮਾਂਡ ਹੁੰਦੀ ਆ ਉਦੋਂ ਹੀ ਖੂਨ ਮਿਲ ਜਾਂਦਾ। ਇਸ ਕਰਕੇ ਬਹੁਤ ਵੱਡਾ ਉਪਰਾਲਾ ਹੈ। ਸੋ ਮੈਂ ਸਤਲੁਜ ਪ੍ਰੈੱਸ ਕਲੱਬ ਦਾ ਰਿਣੀ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਵੀ ਸੰਗਤਾਂ ਦੇ ਦਰਸ਼ਨ ਕਰਾਏ, ਮੌਕਾ ਦਿੱਤਾ ਆਉਣ ਦਾ। ਸੋ ਮਾਲਕ ਕਿਰਪਾ ਕਰੇ ਇਸ ਪ੍ਰੈਸ ਕਲੱਬ ਨੂੰ ਹੋਰ ਤਰੱਕੀਆਂ ਉੱਨਤੀਆਂ ਬਖਸ਼ੇ, ਇਸੇ ਤਰ੍ਹਾਂ ਜੋ ਪਰਉਪਕਾਰ ਦੇ ਕੰਮ ਆ ਮਹਾਰਾਜ ਇਹਨਾਂ ਦੇ ਹਿੱਸੇ ਲਿਆਉਂਦਾ ਰਹੇ। ਸੋ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਉਪਰਾਲਾ ਹੈ ਜਿਹੜਾ ਅੱਜ ਸਤਲੁਜ ਸਤਲੁਜ ਪ੍ਰੈੱਸ ਕਲੱਬ ਵਾਲਿਆਂ ਨੇ ਕੀਤਾ, ਜਿਹੜਾ ਖੂਨਦਾਨ ਕੈਂਪ ਲਗਾ ਕੇ, ਅਤੇ ਲੋਕ ਭਲਾਈ ਦਾ ਹੀ ਕੰਮ ਹੈ। ਅਤੇ ਬਾਕੀ ਇਹ ਵੀ ਜਦੋਂ ਵੀ ਇੱਥੇ ਆਹ ਬਲੱਡ ਕੈਂਪ ਹੈ ਜਿਹੜਾ ਉਹਨਾਂ ਸੋਰੀ ਬਲੱਡ ਨੇ ਸਿਵਲ ਹੋਸਪਿਟਲ ਦੇ ਵਿੱਚ ਹੈਗਾ, ਅਤੇ ਇਹਦੇ ਵਿੱਚ ਵੀ ਜਦ ਵੀ ਸਾਨੂੰ ਸ਼ਹਿਰ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਕਿਸੇ ਦੇ ਪ੍ਰਤੀ, ਤਾਂ ਅਸੀਂ ਅਮਨ ਜੀ ਨੂੰ ਫੋਨ ਕਰੀਦਾ ਜਾਂ ਕਿਸੇ ਹੋਰ ਨੂੰ ਫੋਨ ਕਰੀਦਾ, ਤਾਂ ਪਹਿਲ ਦੇ ਆਧਾਰ 'ਤੇ ਸਾਡੇ ਨਾਲ ਖੜ੍ਹਦੇ ਹੈ। ਅਤੇ ਸਤਲੁਜ ਪ੍ਰੈੱਸ ਕਲੱਬ ਨੇ ਵੀ ਅੱਜ ਬਹੁਤ ਹੀ ਵਧੀਆ ਉਚੇਚਾ ਕੰਮ ਕੀਤਾ ਹੈਗਾ। ਇਹ ਵੀ ਸਾਰਾ ਕਲੱਬ ਵਧਾਈ ਦਾ ਪਾਤਰ ਵੀ ਹੈ ਅਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਹਾਂ। ਜੋ ਵੀ ਹੈ ਲੋਕ ਭਲਾਈ ਦੇ ਕੰਮ ਲਈ ਖੜ੍ਹੇ ਹੈ ਅਤੇ ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਦੇਵੇ, ਅੱਗੇ ਨੂੰ ਵੀ ਇਸ ਤਰ੍ਹਾਂ ਹੀ ਲੋਕ ਭਲਾਈ ਦੇ ਨਾਲ ਖੜ੍ਹੇ ਰਹਿਣ। ਅਤੇ ਸਾਡੇ ਵੱਲੋਂ ਵੀ, ਮੇਰੇ ਵੱਲੋਂ ਵੀ ਪਰਸਨਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ, ਮੈਂ ਸਤਲੁਜ ਪ੍ਰੈੱਸ ਕਲੱਬ ਦੇ ਨਾਲ ਹਮੇਸ਼ਾ ਹੀ ਖੜ੍ਹਾ। ਅਤੇ ਮੇਰੇ ਨਾਲ ਇੱਥੇ ਬਾਬਾ ਜੀ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ ਬੈਠੇ ਆ, ਅਤੇ ਇਹਨਾਂ ਨੇ ਵੀ ਬਹੁਤ ਵਧੀਆ ਹੁਣੇ ਤੁਹਾਨੂੰ ਵਰਣਨ ਵੀ ਕੀਤਾ ਹੈਗਾ। ਮੇਰੇ ਨਾਲ ਐਕਸ ਐਮ ਸੀ ਭੁਪਿੰਦਰ ਵਾਲੀਆ ਸਾਹਿਬ ਵੀ ਬੈਠੇ ਹੈ ਅਤੇ ਹੋਰ ਵੀ ਮੇਰੇ ਪਤਵੰਤੇ ਸੱਜਣ ਸ਼ਹਿਰ ਦੇ ਬੈਠੇ ਹੈ ਅਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਅਤੇ ਸਤਲੁਜ ਪ੍ਰੈੱਸ ਕਲੱਬ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ। ਧੰਨਵਾਦ ਜੀ।
ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਤਲੁਜ ਪ੍ਰੈੱਸ ਕਲੱਬ ਦਾ, ਜਿਨ੍ਹਾਂ ਨੇ ਅੱਜ ਰੋਪੜ ਸਿਵਲ ਹਸਪੀਟਲ ਦੇ ਵਿੱਚ ਖੂਨਦਾਨ ਕੈਂਪ ਲਵਾਇਆ ਹੈ। ਜਿਸ ਤਰ੍ਹਾਂ ਬਾਬਾ ਜੀ ਨੇ ਵੀ ਦੱਸਿਆ, ਸਾਡੇ ਪ੍ਰਧਾਨ ਜੀ ਨੇ ਵੀ ਦੱਸਿਆ ਵੀ ਖੂਨਦਾਨ ਸਭ ਤੋਂ ਮਹਾਂਦਾਨ ਗਿਣਿਆ ਜਾਂਦਾ ਹੈ। ਜਦੋਂ ਅਸੀਂ ਇੱਕ ਖੂਨ ਦੀ ਬੋਤਲ ਦਿੰਦੇ ਹਾਂ, ਉਹਦੇ ਨਾਲ ਤਿੰਨ ਜ਼ਿੰਦਗੀਆਂ ਬਚਦੀਆਂ ਏ। ਇਹ ਤੋਂ ਪਲੇਟਲੈਟਸ ਵੀ ਨਿਕਲਦੇ ਆ, ਸੈੱਲ ਵੀ ਨਿਕਲਦੇ ਆ ਔਰ ਖੂਨ ਵੀ ਨਿਕਲਦਾ ਹੈ। ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਹਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀ ਵਾਰ ਹੋ ਸਕਦਾ ਵੱਧ ਤੋਂ ਵੱਧ ਖੂਨਦਾਨ ਕਰੋ, ਕਿਉਂਕਿ ਇੱਕ ਬਿਮਾਰੀ ਹੁੰਦੀ ਹੈ ਥੈਲੀਸੀਮੀਆ, ਉਹਦੇ ਨਾਲ ਜਿਹੜਾ ਪ੍ਰਭਾਵਿਤ ਬੱਚਾ ਹੁੰਦਾ ਹੈ, ਉਹਨੂੰ ਹਫ਼ਤੇ 'ਚ ਮੇਰੇ ਖਿਆਲ ਇੱਕ ਜਾਂ ਦੋ ਵਾਰ ਪੂਰਾ ਉਹਦੀ ਬੋਡੀ ਦਾ ਜਿਹੜਾ ਬਲੱਡ ਚੇਂਜ ਹੁੰਦਾ। ਉਹ ਤਾਂ ਹੀ ਚੇਂਜ ਹੋਣਾ ਹੈ ਜੇ ਤੁਹਾਡੇ ਵਰਗੇ ਦਾਨੀ ਆ ਕੇ ਅੱਗੇ ਆ ਕੇ ਖੂਨਦਾਨ ਦੇਣ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।